ਮੈਂ ਤੁਹਾਡਾ ਆਪਣਾ ਗਿੱਲ। ਮੈਂ ਗਿੱਲ ਹਸਪੀਟਲ, ਮੋਰਿੰਡਾ ਰੋਡ, ਰੋਪੜ ਬਾਈਪਾਸ ਤੇ ਪ੍ਰੈਕਟਿਸ ਕਰਦਾ, MD medicine. ਮੇਰੇ ਕੋਲ ਕੱਲ੍ਹ ਇੱਕ ਬਹੁਤ ਹੈਰਾਨੀਜਨਕ ਕੇਸ ਆਇਆ, ਜਿਹਦੇ ਕਰਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਮੇਰੇ ਕੋਲ ਜਿਹੜਾ ਪੇਸ਼ੈਂਟ ਹੈ, ਉਹ ਚਿੱਟੇ ਦੇ ਟੀਕੇ ਲਗਾ ਰਿਹਾ ਹੈ ਰੋਜ਼ ਇੱਕ, ਜਿਹਦੇ ਕਰਕੇ ਉਸ ਦੇ ਪੈਰਾਂ ਦੀ, ਲੱਤਾਂ ਦੀ ਇਹ ਹਾਲਤ ਹੋ ਚੁੱਕੀ ਹੈ ਵੀ ਉੱਥੇ ਮੋਗੇ ਬਣ ਚੁੱਕੇ ਨੇ। ਇਹ ਬਹੁਤ ਜ਼ਿਆਦਾ ਇਨਫੈਕਟਡ ਹੈ। Hepatitis B, hepatitis C, HIV ਇਹਦਾ ਚੈੱਕ ਕਰਿਆ ਗਿਆ, ਜਿਹ 'ਚ ਇਹਦਾ ਕਾਲਾ ਪੀਲੀਆ ਪੋਜ਼ਿਟਿਵ ਆਇਆ, ਜਿਹਦੀ ਇਹਨੂੰ ਆਪਾਂ ਸਰਕਾਰ ਤੋਂ ਦਵਾਈ ਸ਼ੁਰੂ ਕਰਾਵਾਂਗੇ। ਪਰ ਹੌਲੀ ਹੌਲੀ ਮੈਂ ਇਹ ਚਾਹੁੰਦਾ ਵੀ ਸਾਡੀ ਜਿਹੜੀ ਪਨੀਰੀ ਹੁਣ ਪੁੱਠੇ ਪਾਸੇ ਪਈ ਹੋਈ ਹੈ, ਉਹ ਹੁਣ ਸੁਧਰ ਜਾਵੇ, ਵਾਪਸ ਆ ਜਾਵੇ, ਕਿਉਂਕਿ ਹੁਣ ਸਾਡੇ ਕੋਲ ਕੋਈ ਇਲਾਜ ਨਹੀਂ ਰਿਹਾ। ਇੰਨੇ ਜ਼ਿਆਦਾ ਜ਼ਖਮਾਂ ਨੂੰ ਠੀਕ ਕਰਨਾ ਤੇ ਚਿੱਟੇ ਦੀ ਤੋੜ ਨੂੰ ਠੀਕ ਕਰਨਾ ਬਹੁਤ।